ਐਨਵਾਇਰਮੈਂਟਲ ਚੇਂਜ ਤੇ ਲਾਈਫ ਸਟਾਈਲ ਜਿਹੜਾ ਸਾਡਾ ਚੇਂਜ ਹੋ ਗਿਆ ਹੈ, ਮਤਲਬ ਬਿਲਕੁਲ ਹੀ ਸੈਡੈਂਟਰੀ ਲਾਈਫ ਸਟਾਈਲ ਹੋ ਗਿਆ ਹੈ। ਚਾਹੇ ਤੁਸੀਂ ਯੰਗ ਜਨਰੇਸ਼ਨ, ਕੋਈ ਐਕਸਰਸਾਈਜ਼ ਨਹੀਂ ਹੈਗੀ, ਫਿਜ਼ੀਕਲ ਐਕਟੀਵਿਟੀ ਘੱਟ ਤੋਂ ਘੱਟ ਤੇ ਪ੍ਰੋਸੈਸਡ ਐਂਡ ਜੰਕ ਫੂਡ, ਜਿੱਦਾਂ ਬ੍ਰੈਡ ਹੋ ਗਈ, ਚਿਪਸ ਹੋ ਗਏ, ਪੀਜ਼ਾ ਹੋ ਗਏ, ਇਹ ਸਾਰਾ ਪ੍ਰੋਸੈਸਡ ਫੂਡ 'ਚ ਆਉਂਦਾ, ਸਾਰੇ ਫਰੋਜ਼ਨ ਫੂਡ, ਇਹਨਾਂ ਦੀ ਇਨਟੇਕ ਵੱਧ ਗਈ ਹੈ। ਮਤਲਬ ਕਹਿੰਦੇ ਹੈ ਕਿ ਜੇ ਤੁਹਾਡੇ ਖੇਤਾਂ 'ਚ ਨਿਕਲਦੇ ਪਲੇਟ 'ਤੇ ਪਹੁੰਚਣ ਦੇ ਜਿੰਨਾ ਫੂਡ ਵਿੱਚ ਸਟੈਪਸ ਆਉਂਦੇ, ਉਨਾ ਹੀ ਉਹ ਅਨਹੈਲਦੀ ਹੁੰਦਾ ਜਾਂਦਾ ਹੈ। P C O S ਜਾਂ ਫਿਰ P C O D ਅਸੀਂ ਕਹਿੰਦੇ, full form polycystic ovary disease ਜਾਂ ਪੋਲੀਸਿਸਟਿਕ ਓਵਰੀਅਨ ਸਿੰਡਰੋਮ। ਤਾਂ weight gain ਨਾਲ ਥੋੜ੍ਹਾ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ ਕੁੜੀਆਂ ਨੂੰ, ਤਾਂ ਇਸ ਲਈ ਇੱਕ ਤਰ੍ਹਾਂ ਦੀ ਐਪੀਡੈਮਿਕ ਜਿਹੀ ਹੋ ਗਈ ਹੈ, ਕਿਉਂਕਿ ਸਭ ਕੁਝ ਰਿਲੇਟਡ ਹੁੰਦਾ ਹੈ। ਹਾਰਮੋਨਲ ਇੰਬੈਲੈਂਸ, ਸ਼ੂਗਰ, ਹਾਈਪਰਟੈਂਸ਼ਨ, ਇਹ ਵੀ ਅਰਲੀ ਏਜ 'ਚ ਇਸ ਡਿਜ਼ੀਜ਼ ਨਾਲ ਰਿਲੇਟਡ ਹੈ। ਸਭ ਤੋਂ ਪਹਿਲਾਂ ਇੱਕ ਤਾਂ ਪ੍ਰੋਸੈਸਡ ਫੂਡ ਬੰਦ ਕਰੋ ਤੁਸੀਂ, ਸਿੱਧਾ ਤੁਸੀਂ, ਮੈਂ ਕਹਿ ਰਹੀ ਖੇਤਾਂ ਵਾਲਾ ਖਾਣਾ ਹੋਣਾ ਚਾਹੀਦਾ ਪਲੇਟ 'ਚ, ਉੱਥੇ ਦੀ ਸਬਜ਼ੀਆਂ, ਦਾਲ ਕਹਿ ਲਓ, ਜਿੰਨੇ ਵੀ ਸੀਰੀਅਲਸ, ਆਟੇ, ਚਾਵਲ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਹੈਲਥ Charcha ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਅਸੀਂ ਹਰ ਹਫਤੇ ਤੁਹਾਨੂੰ ਕੋਈ ਨਾ ਕੋਈ ਬਿਮਾਰੀ ਦੀ ਅਸੀਂ ਗੱਲ ਕਰਦੇ ਹਾਂ ਤੇ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਐਸ ਪੀ ਐਸ ਹਸਪੀਟਲ ਤੇ ਇੱਥੇ ਗੱਲ ਗੱਲਬਾਤ ਕਰਾਂਗੇ ਸੀਨੀਅਰ ਗਾਇਨੋਕੋਲੋਜਿਸਟ ਨਿਧੀ ਠਾਕੁਰ ਦੇ ਨਾਲ ਤੇ ਜਾਣਾਂਗੇ ਕਿ ਕਿੱਦਾਂ ਲੇਡੀਜ਼ ਜਿਹੜੇ ਨੇ ਉਹ ਕਈ ਬਿਮਾਰੀਆਂ ਨੂੰ ਫੇਸ ਕਰਦੇ ਤੇ ਉਹਨਾਂ ਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ ਹੈ। ਤੇ ਹੁਣ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਸਾਨੂੰ ਮਿਲਣ ਲਈ ਤੇ ਮੌਕਾ ਮਿਲਿਆ ਕਿ ਅਸੀਂ ਵੀ ਲੇਡੀਜ਼ ਦੇ ਕੁਝ ਡਿਸਕਸ ਕਰ ਸਕੀਏ ਹੈਲਥ ਪ੍ਰੋਬਲਮਸ।
ਤੇ ਅਗਰ ਦੇਖਿਆ ਜਾਏ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਪੀਸੀਓਐਸ ਦੀ ਅ, ਜਿਹੜੀ ਪ੍ਰੋਬਲਮ ਹੈਗੀ ਹੈ, ਇਹ ਕਾਫੀ ਜ਼ਿਆਦਾ ਕਾਮਨ ਹੋ ਚੁੱਕੀ ਹੈ। ਕੀ ਕਾਰਨ ਕੀ ਹੈ?
ਕਾਰਨ ਦੇਖੋ, ਸਭ ਤੋਂ ਵੱਡਾ ਹੈਗਾ ਇੱਕ ਐਨਵਾਇਰਮੈਂਟਲ ਚੇਂਜ ਤੇ ਲਾਈਫ ਸਟਾਈਲ ਜਿਹੜਾ ਸਾਡਾ ਚੇਂਜ ਹੋ ਗਿਆ ਹੈ, ਮਤਲਬ ਬਿਲਕੁਲ ਹੀ ਸੈਡੈਂਟਰੀ ਲਾਈਫ ਸਟਾਈਲ ਹੋ ਗਿਆ ਹੈ। ਚਾਹੇ ਤੁਸੀਂ ਯੰਗ ਜਨਰੇਸ਼ਨ, ਕੋਈ ਐਕਸਰਸਾਈਜ਼ ਨਹੀਂ ਹੈਗੀ, ਫਿਜ਼ੀਕਲ ਐਕਟੀਵਿਟੀ ਘੱਟ ਤੋਂ ਘੱਟ ਤੇ ਪ੍ਰੋਸੈਸਡ ਐਂਡ ਜੰਕ ਫੂਡ। ਮਤਲਬ ਕਹਿੰਦੇ ਹੈ ਕਿ ਜੇ ਤੁਹਾਡੇ ਖੇਤਾਂ 'ਚ ਨਿਕਲਦੇ ਪਲੇਟ 'ਤੇ ਪਹੁੰਚਣ ਦੇ ਜਿੰਨਾ ਫੂਡ ਵਿੱਚ ਸਟੈਪਸ ਆਉਂਦੇ, ਉਨਾ ਹੀ ਉਹ ਅਨਹੈਲਦੀ ਹੁੰਦਾ ਜਾਂਦਾ ਹੈ। ਜੇ ਤੁਸੀਂ ਬਿਲਕੁਲ ਹੀ ਕੋਈ ਸੈਲਡ ਖੇਤ ਤੋਂ ਤੋੜਿਆ, ਪਲੇਟ 'ਚ ਆਇਆ, ਮਤਲਬ ਚਾਵਲ ਹੈ, ਉਹ ਸਾਰਾ ਅਨਪ੍ਰੋਸੈਸਡ ਹੋ ਗਿਆ। ਜਿੰਨਾ ਵਿੱਚ ਮਤਲਬ ਜਿੱਦਾਂ ਬ੍ਰੈਡ ਹੋ ਗਈ, ਚਿਪਸ ਹੋ ਗਏ, ਪੀਜ਼ਾ ਹੋ ਗਏ, ਇਹ ਸਾਰਾ ਪ੍ਰੋਸੈਸਡ ਫੂਡ 'ਚ ਆਉਂਦਾ, ਸਾਰੇ ਫਰੋਜ਼ਨ ਫੂਡ, ਇਹਨਾਂ ਦੀ ਇਨਟੇਕ ਵੱਧ ਗਈ ਹੈ। ਤਾਂ this is the most common reason. ਦੂਜਾ ਕਿ ਫਿਜ਼ੀਕਲ ਐਕਟੀਵਿਟੀ ਨਹੀਂ ਹੈ, weight gain ਹੋ ਰਿਹਾ ਹੈ, ਤਾਂ weight gain ਨਾਲ ਥੋੜ੍ਹਾ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ ਕੁੜੀਆਂ ਨੂੰ, ਤਾਂ ਇਸ ਲਈ ਇੱਕ ਤਰ੍ਹਾਂ ਦੀ ਐਪੀਡੈਮਿਕ ਜਿਹੀ ਹੋ ਗਈ ਹੈਗੀ।
ਅਗਰ ਗੱਲ ਕੀਤੀ ਜਾਵੇ ਪੀਸੀਓਐਸ ਤੇ ਇਹ ਐਗਜ਼ੈਕਟ ਹੈ ਕੀ?
P C O S ਜਾਂ ਫਿਰ P C O D ਅਸੀਂ ਕਹਿੰਦੇ, full form polycystic ovary disease ਜਾਂ ਪੋਲੀਸਿਸਟਿਕ ਓਵਰੀਅਨ ਸਿੰਡਰੋਮ। ਇਹ ਕੰਡੀਸ਼ਨ ਹੁੰਦੀ ਹੈ, ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ। ਰੀਜ਼ਨਸ ਬਹੁਤ ਸਾਰੇ ਹੁੰਦੇ ਹੈ, ਹੈਰੀਡਿਟਰੀ ਵੀ ਹੋ ਸਕਦਾ ਹੈ, ਜੈਨੇਟਿਕ ਵੀ ਹੋ ਸਕਦਾ ਹੈ, ਤੇ ਜਿੱਦਾਂ ਮੈਂ ਐਨਵਾਇਰਮੈਂਟਲ ਗੱਲ ਕੀਤੀ ਕਿ ਤੁਹਾਡਾ ਲਾਈਫ ਸਟਾਈਲ ਹੀ ਪੂਅਰ ਹੈ, ਲਾਈਫ ਡਿਜ਼ੀਜ਼ ਆਫ ਲਾਈਫ ਸਟਾਈਲ ਕਹਿੰਦੇ।
ਇਸ 'ਚ ਹਾਰਮੋਨਲ ਇੰਬੈਲੈਂਸ ਕਾਰਨ ਜਿਹੜੀ ਅੰਡਾਦਾਨੀ ਹੁੰਦੀ ਹੈ, ਓਵਰੀਜ਼, ਉਸ 'ਚ ਛੋਟੀ ਛੋਟੀ ਪਾਣੀ ਦੀ ਸਿਸਟ ਬਣ ਜਾਂਦੀ ਹੈ। ਜਿਹੜੇ ਐਗ ਹਰ ਮਹੀਨੇ ਇੱਕ ਮੈਚੁਰ ਹੁੰਦਾ ਹਰ ਲੇਡੀਜ਼ 'ਚ, ਐਗ ਮੈਚੁਰ ਹੋ ਕੇ ਪੀਰੀਅਡਸ ਆਉਂਦੇ, ਉਹ ਐਗ ਮੈਚੁਰ ਨਹੀਂ ਹੁੰਦਾ ਪ੍ਰੋਪਰਲੀ, ਉਹ ਇੱਕ ਫਿੰਸੀ ਜਿਹੀ ਬਣ ਕੇ ਰਹਿ ਜਾਂਦਾ ਹੈ। ਤਾਂ ਉਸ ਪੂਰੀ ਰੈਗੂਲੈਰਿਟੀ ਖਤਮ ਹੋ ਜਾਂਦੀ ਸਾਈਕਲ ਦੀ, ਲੇਟ ਲੇਟ ਹੋਣ ਲੱਗ ਜਾਂਦੇ ਪੀਰੀਅਡ, ਇਰਰੈਗੂਲਰ ਹੋ ਜਾਂਦੇ, weight gain, ਮੁਹਾਸੇ, ਐਕਨੇ ਜਿਹਨਾਂ ਨੂੰ ਕਹਿੰਦੇ ਹੈ, ਫੇਸ਼ੀਅਲ ਹੇਅਰ ਗਰੋਥ, ਇਹ ਸਾਰੀ ਪ੍ਰੋਬਲਮਸ ਹੋਣ ਲੱਗ ਪੈਂਦੀ ਹੈ। ਅਤੇ ਇਸ ਦੇ ਨਾਲ ਦੇਖਿਆ ਗਿਆ ਹੈ, ਕਿਉਂਕਿ ਸਭ ਕੁਛ ਰਿਲੇਟਡ ਹੁੰਦਾ, ਹਾਰਮੋਨਲ ਇੰਬੈਲੈਂਸ, ਸ਼ੂਗਰ, ਹਾਈਪਰਟੈਂਸ਼ਨ, ਇਹ ਵੀ ਅਰਲੀ ਏਜ 'ਚ ਇਸ ਡਿਜ਼ੀਜ਼ ਨਾਲ ਰਿਲੇਟਡ ਹੈ।
ਜਿਵੇਂ ਤੁਸੀਂ ਸਿੰਪਟਮਸ ਦੱਸ ਰਹੇ ਹੋ ਕਿ weight gain ਹੁੰਦਾ ਹੈ, ਤੇ ਹੋਰ ਕਿਹੜੇ ਕਿਹੜੇ?
ਪੀਰੀਅਡਸ, ਹਾਂ, ਇਸ ਦੇ ਸਿੰਪਟਮਸ ਹੈ ਕਿ weight gain ਹੋਣਾ, ਪੀਰੀਅਡਸ ਦੀ ਇਰਰੈਗੂਲੈਰਿਟੀ, ਮਤਲਬ ਤੁਹਾਨੂੰ ਪੀਰੀਅਡਸ ਮੰਥਲੀ ਆ ਜਾਣੇ ਚਾਹੀਦੇ ਹੈ, ਮਤਲਬ ਇੱਕ ਰੇਂਜ ਹੁੰਦੀ ਹੈ ਟਵੰਟੀ ਏਟ ਤੋਂ ਥਰਟੀ ਫਾਈਵ ਡੇਜ਼। ਜੇ ਤੁਹਾਡੇ ਪੀਰੀਅਡ ਥਰਟੀ ਫਾਈਵ ਡੇਜ਼, ਮਤਲਬ ਡੇਢ ਡੇਢ ਮਹੀਨਾ, ਦੋ ਦੋ ਮਹੀਨਾ, ਤਿੰਨ ਤਿੰਨ ਮਹੀਨੇ ਨਹੀਂ ਆ ਰਹੇ, ਇਹ ਇੱਕ ਸਿੰਪਟਮ ਹੁੰਦਾ ਹੈ। ਤੁਹਾਡੇ ਫੇਸ 'ਤੇ ਹੇਅਰ ਜ਼ਿਆਦਾ ਹੋ ਗਏ ਹੈ, ਜਿੱਦਾਂ ਮੇਲ ਪੈਟਰਨ ਹੁੰਦਾ ਹੈ, ਫੇਸ 'ਚ, ਚਿੰਨ 'ਚ ਹੇਅਰ ਹੋ ਰਹੇ ਹੈ, ਜਾਂ ਫਿਰ ਐਕਨੇ, ਬਹੁਤ ਜ਼ਿਆਦਾ ਪਿੰਪਲਸ ਹੋ ਰਹੇ ਨੇ, ਤਾਂ ਇਹ ਸਾਰੇ ਇਸਦੇ ਸਿੰਪਟਮਸ ਹੁੰਦੇ ਹੈ।
ਤੇ ਇਹ ਸਾਰੇ ਸਿੰਪਟਮਸ ਦੇਖਣ ਨੂੰ ਮਿਲਦੇ ਆ। ਤੇ ਅਗਰ ਗੱਲ ਕੀਤੀ ਜਾਵੇ ਕਿ ਅਗਰ ਅਸੀਂ ਇਸ ਬਿਮਾਰੀ ਨੂੰ ਠੀਕ ਕਰਨਾ ਚਾਹੁੰਦੇ ਹਾਂ ਤਾਂ ਕੀ ਕੀ ਚੇਂਜਸ ਲਿਆਉਣੇ ਜ਼ਰੂਰੀ ਹੁੰਦੇ ਆ ਲਾਈਫ ਸਟਾਈਲ ਦੇ ਵਿੱਚ?
ਦੇਖੋ, this is a disease of lifestyle, ਤਾਂ ਲਾਈਫ ਸਟਾਈਲ ਦੇ ਚੇਂਜ ਹੀ ਕਰਨਾ ਹੈ ਤੁਸੀਂ। ਸਭ ਤੋਂ ਪਹਿਲਾਂ ਇੱਕ ਤਾਂ ਪ੍ਰੋਸੈਸਡ ਫੂਡ ਬੰਦ ਕਰੋ ਤੁਸੀਂ। ਸਿੱਧਾ ਤੁਸੀਂ, ਮੈਂ ਕਹਿ ਰਹੀ ਹਾਂ, ਖੇਤਾਂ ਵਾਲਾ ਖਾਣਾ ਹੋਣਾ ਚਾਹੀਦਾ ਪਲੇਟ 'ਚ, ਉੱਥੇ ਦੀ ਸਬਜ਼ੀਆਂ, ਦਾਲ ਕਹਿ ਲਓ, ਜਿੰਨੇ ਵੀ ਸੀਰੀਅਲਸ, ਆਟੇ, ਚਾਵਲ। ਪ੍ਰੋਸੈਸਡ ਫੂਡ ਬੰਦ ਕਰੋ, ਆਪਣੀ ਫਿਜ਼ੀਕਲ ਐਕਟੀਵਿਟੀ ਵਧਾਓ, ਚਾਹੇ ਤੁਸੀਂ ਵੋਕ ਕਰੋ ਜਾਂ ਕੋਈ ਸਪੋਰਟ ਜੁਆਇਨ ਕਰੋ, ਕੋਈ ਵੀ ਡੇਲੀ ਐਕਟੀਵਿਟੀ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਸਭ ਦਾ ਕੰਮ ਸਾਡੇ ਕੋਲ ਟਰਾਂਸਪੋਰਟ ਹੁੰਦੀ ਹੈ, ਕੋਈ ਪੈਦਲ ਨਹੀਂ ਚੱਲਦਾ ਹੈ, ਤਾਂ ਕੋਈ ਫਿਜ਼ੀਕਲ ਐਕਟੀਵਿਟੀ ਕਰੋ। ਅਤੇ ਬਾਕੀ ਸਾਡੇ ਕੋਲ ਮੈਡੀਸਨਸ ਵੀ ਹੁੰਦੀ ਹੈ, ਜੇ ਇਸ ਨਾਲ ਕੰਮ ਨਹੀਂ ਬਣਦਾ ਤਾਂ ਫਿਰ ਅਸੀਂ ਮੈਡੀਸਨਸ ਵੀ ਦਿੰਦੇ ਥੋੜ੍ਹੇ ਹਾਰਮੋਨ ਇੰਬੈਲੈਂਸ ਕਰੈਕਟ ਕਰਨ ਲਈ। ਇਹ ਇਸ ਦਾ ਮੇਨ ਹੁੰਦਾ ਹੈ।
ਮਤਲਬ ਇਹ ਕਿਉਰ ਹੋ ਸਕਦੀ ਹੈ ਈਜ਼ੀਲੀ?
ਈਜ਼ੀਲੀ ਦੇਖੋ, ਡਿਟਰਮੀਨੇਸ਼ਨ, ਮੋਟੀਵੇਸ਼ਨ ਚਾਹੀਦੀ ਕਿ ਤੁਸੀਂ ਕਿੰਨੇ ਮੋਟੀਵੇਟਡ ਹੋ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰਨ। ਕਈ ਪੇਸ਼ੈਂਟਸ ਆਉਂਦੇ, ਮੈਡੀਸਿਨ ਲੈਂਦੇ ਰਹਿੰਦੇ, ਜਦੋਂ ਤੱਕ ਮੈਡੀਸਿਨ ਲੈਂਦੇ ਰਹਿੰਦੇ ਉਦੋਂ ਤੱਕ ਬਿਲਕੁਲ ਠੀਕ ਰਹਿੰਦਾ, ਬਟ ਜਦੋਂ ਤੱਕ ਤੁਸੀਂ ਆਪਣੇ ਅੰਦਰੋਂ ਲਾਈਫ ਸਟਾਈਲ ਨਹੀਂ ਪੂਰਾ ਚੇਂਜ ਕਰਦੇ, ਉਹ ਫਿਰ ਦੁਬਾਰਾ ਦੁਬਾਰਾ ਮੁੜ ਮੁੜ ਕੇ ਹੋ ਜਾਂਦਾ। ਸਭ ਤੋਂ ਡਿਫੀਕਲਟ ਇਸ ਲਈ ਕਹਿੰਦੇ ਮੰਨਦੇ ਟਰੀਟ ਕਰਨ ਨੂੰ, ਕਿਉਂਕਿ ਲਾਈਫ ਸਟਾਈਲ ਚੇਂਜ ਨਹੀਂ, ਤੁਸੀਂ ਦਵਾਈ ਲਓਗੇ ਛੇ ਮਹੀਨੇ, ਸਾਲ ਬਿਲਕੁਲ ਠੀਕ ਰਹੋਗੇ, ਜਿੱਦਾਂ ਹੀ ਛੱਡੋਗੇ ਹੋ ਫਿਰ ਤੁਹਾਨੂੰ ਦੁਬਾਰਾ ਹੋ ਜਾਣਾ। ਜਦੋਂ ਤੱਕ ਤੁਸੀਂ ਜੜ੍ਹੋਂ ਜੇ ਤੁਸੀਂ ਮਿਟਾਉਣਾ ਹੈ ਤਾਂ ਫਿਰ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪਏਗਾ।
ਮਤਲਬ ਇਸ ਬਿਮਾਰੀ ਨੂੰ ਠੀਕ ਕਰਨ ਵਾਸਤੇ ਖੁਦ ਨੂੰ ਚੇਂਜ ਕਰਨਾ ਬਹੁਤ ਇੰਪੋਰਟੈਂਟ ਹੈ।
ਹਾਂ, ਖੁਦ ਨਾਲ ਚੇਂਜ ਕਰਨਾ, ਹਾਂਜੀ, ਆਪਣੇ ਫੂਡ ਸਟਾਈਲ ਅਤੇ ਆਪਣੀ ਹੈਬਿਟਸ ਜਿਹੜੀ ਹੈਗੀ, ਫਿਜ਼ੀਕਲ ਐਕਟੀਵਿਟੀ ਵਧਾਉਣ ਪੈਣੀ ਹੈ।
ਮਤਲਬ ਇਹਨੂੰ ਠੀਕ ਕਰਨ ਵਾਸਤੇ ਆਪਣੇ ਲਾਈਫ ਸਟਾਈਲ ਨੂੰ ਠੀਕ ਕਰਨਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਅਤੇ ਜਿੱਦਾਂ ਕਿ ਹਜੇ ਅਸੀਂ ਗੱਲਬਾਤ ਕੀਤੀ ਹੈ ਸੀਨੀਅਰ ਗਾਇਨੀ ਡਾਕਟਰ ਨਿਧੀ ਠਾਕੁਰ ਦੇ ਨਾਲ, ਅਤੇ ਤੁ- ਤੁਹਾਨੂੰ ਵੀ ਕਾਫੀ ਇਨਫੋਰਮੇਸ਼ਨ ਮਿਲੀ ਹੈ ਅਤੇ ਹੋਪ ਕਰਦੇ ਹਾਂ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਜ਼ਰੂਰ ਕੰਮ ਆਏਗੀ। ਅਤੇ ਇੱਦਾਂ ਦੀ ਹੋਰ ਅਪਡੇਟ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।